ਭਰਾ ਮੇਰਾ ਏਦਾਂ ਥੋੜੀ
ਬੇਨਤੀ ਆ ਵੀ ਇੱਧਰ ਵੀ ਕੁਸ਼ਤੀ ਮੈਂ ਪੂਰਾ ਹੋ ਗਿਆ ਵੀ ਇਹਨਾਂ ਨੂੰ ਕਿੰਨਾ ਟਾਈਮ ਦੇਣਾ ਆ।
ਬੰਦਿਆਂ ਨਾਲ ਕਹਿਣਾ ਨਹੀਂ ਮੰਨਣਾ, ਹੋਰ ਕਿਹਦਾ ਮੰਨਣਾ? ਦੱਸੀ ਮੈਨੂੰ,
ਲਓ ਵੀ ਮੈਦਾਨ ਦੇ ਵਿੱਚ ਚੱਲਦੀਆਂ ਹੋਈਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ।
ਆਪਾਂ ਤੁਹਾਡੇ ਤੋਂ ਭੱਜ ਸਕਦੇ ਕਿਤੇ?
ਹਾਂਜੀ।
ਜਿਹੜੀ ਮਹਿੰਦਰ ਗੈਕਵਾੜ ਤੇ ਭੋਲੇ ਬਾਰਨ ਦੀ ਕੁਸ਼ਤੀ ਸੀ, ਉਹਨੂੰ ਤਿੰਨ ਮਿੰਟ ਦਾ ਟਾਈਮ ਪੁਆਇੰਟ ਤੇ ਦਿੱਤਾ ਗਿਆ। ਜਿਹੜਾ ਜ਼ਿਆਦਾ ਪੁਆਇੰਟ ਬਣਾਵੇਗਾ, ਮੱਲ ਕੁਸ਼ਤੀ ਦਾ ਜੇਤੂ ਹੈ। ਹਾਂਜੀ, ਪੁਆਇੰਟਾਂ ਦੀ ਰੈਫਰੀ ਦੇ ਲਈ ਸਾਡੇ ਕਿਸ਼ਨ ਕੋਚ ਸਾਹਿਬ ਤੇ ਨਾਲ ਨਗਰ ਦੀਆਂ ਸ਼ਖਸੀਅਤਾਂ ਹੋਣਗੀਆਂ। ਜਿਹੜੇ ਤਿੰਨ ਮਿੰਟ ਦੇ ਵਿੱਚ ਵੱਧ ਪੁਆਇੰਟ ਬਣਾਏਗਾ, ਮੱਲ ਕੁਸ਼ਤੀ ਦਾ ਜੇਤੂ ਹੋਵੇਗਾ। ਇਧਰਲੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਤੇ ਦੂਸਰੇ ਪਾਸੇ ਦੇਖਾਂਗੇ ਗਣੇਸ਼ ਜਗਤਾਪ ਮਹਾਰਾਸ਼ਟਰ ਦੇ ਦਰਮਿਆਨ, ਕਾਲਾ ਆਲਮਗੀਰ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ।
ਵਾਹ ਵੀ ਵਾਹ।
ਬਿੱਲਾ ਲੋਹਗੜੀਆ ਸਾਡਾ ਭਰਾ ਪੁੱਜਾ, ਧੰਨਵਾਦ ਉਹਨਾਂ ਸਾਰੇ ਵੀਰਾਂ ਦਾ ਜਿਹੜੇ ਅੱਜ ਦੇ ਇਸ ਖੇਡ ਮੇਲੇ ਨਾਲ ਜੁੜੇ ਹੋਏ ਆ।
ਭਾਈ ਚਮਨ ਪੰਜਾਬੀ ਲਾਈਵ ਟੀਵੀ।
ਦੀਪਾ ਵਾਲਾ ਚੀਮਿਆਂ ਵਾਲਾ ਭਰਾ ਦਾ ਵੀ ਦਿਲੋਂ ਧੰਨਵਾਦ।
ਹੋਰ ਚੱਲਦੀ ਹੋਈ।
ਹਾਂਜੀ, ਲਓ ਬੱਚੇ, ਕੁਸ਼ਤੀ ਜਾਰੀ ਹੈ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਬਾਈ ਜੀ, ਆਪਾਂ ਰਸਤਾ ਸਾਰੀ ਕਲੀਅਰ ਕਰ ਦਈਏ, ਸਾਰੀ ਜਿਹੜੀ ਗਰਾਊਂਡ ਹੈ। ਮਿਹਰਬਾਨੀ ਕਰਕੇ ਜਿਹੜੇ ਵੀਰ ਘੁੰਮ ਫਿਰ ਰਹੇ, ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਘੁੰਮ ਫਿਰ ਕੇ ਜਿਹੜਾ ਆਨੰਦ ਮਾਣੀਏ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਭੁਪਿੰਦਰ ਅਜਨਾਲੇ ਦੀ ਕੁਸ਼ਤੀ ਅੱਧਾ ਘੰਟਾ ਚੱਲ ਗਈ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਬਾਹਰਲੇ ਪਾਸੇ ਆਇਓ।
ਭਾਈ ਕਲੀਅਰ ਗਰਾਊਂਡ ਪਾਸੇ ਗਰਾਊਂਡ।
ਇਹ ਜੱਸਾ ਪਹਿਲਵਾਨ ਪੱਟੀ।
ਤਾਰੇ ਜੇ ਲੱਗੀ ਜਾਂਦੇ।
ਭਾਈ ਗਰਾਊਂਡ ਜਿਹੜਾ,
ਹਾਂਜੀ
ਹਾਂ, ਗਰਾਊਂਡ ਜਿਹੜਾ ਕਲੀਅਰ ਕਰ ਦੇ ਪਲੀਜ਼, ਬੇਨਤੀ ਹੈ। ਲਓ ਚੱਲਦੀ ਕੁਸ਼ਤੀ ਮੈਦਾਨ ਦੇ ਵਿੱਚ ਉਧਰ ਮਹਿੰਦਰ ਤੇ ਭੋਲਾ ਹੈਗਾ ਪੁਆਇੰਟ ਤੇਰੀ ਕੁਸ਼ਤੀ।
ਵੀਰ, ਹੈਲੋ ਤਲਵੀਰ, ਇਤਨਾ ਹੀ ਵਿੱਚ ਨੂੰ ਜਸਵੰਤ ਤੇ ਸੀਨਾ ਜ਼ਰੂਰ ਮਿਲਿਓ।
ਭਾਈ ਟਰੈਕਟਰ ਵਾਲੀਆਂ ਲਾਈਟਾਂ ਪਲੀਜ਼ ਬੰਦ ਕਰ ਦਿਓ, ਬੇਨਤੀ ਹੈ। ਟਰੈਕਟਰ ਵਾਲੀਆਂ ਜਿਹੜੀਆਂ ਲਾਈਟਾਂ ਹੈ ਇਹ ਬੰਦ ਕਰ ਦਿਓ ਪਲੀਜ਼।
ਹਾਂਜੀ, ਭੁਪਿੰਦਰ
ਟਰੈਕਟਰ ਵਾਲੀ ਕੁਸ਼ਤੀ ਇਹ ਤਿੰਨ ਮਿੰਟ ਦਿੱਤੇ ਗਏ ਆ, ਜਿਹੜਾ ਵੱਧ ਪੁਆਇੰਟ ਆ ਗਿਆ ਉਹ ਜੇਤੂ ਕਰਾਰ।
ਹੈਲੋ, ਨਮਸਕਾਰ ਜੀ। ਆ ਜਿਹੜੀ ਕੁਸ਼ਤੀ ਪਰਲੇ ਪਾਸੇ ਚੱਲ ਰਹੀ ਹੈ, ਭੋਲਾ ਪਹਿਲਵਾਨ ਜੀ ਬਾਰਨ ਦੇ ਨਾਲ ਮਹਿੰਦਰ ਪਹਿਲਵਾਨ ਜੀ ਗੈਕਵਾੜ ਦੀ ਹੈ। ਤਿੰਨ ਮਿੰਟ ਦੇ ਵਿੱਚ ਜਿਹੜਾ ਵੱਧ ਪੁਆਇੰਟ ਬਣਾਵੇਗਾ, ਮੱਲ ਕੁਸ਼ਤੀ ਦਾ ਜੇਤੂ। ਆਹ ਤਾੜੀ ਮਾਰ ਦਿਓ ਜੋਰਦਾਰ ਦੋਨਾਂ ਪਹਿਲਵਾਨਾਂ ਦੇ ਲਈ।
ਲਓ ਕੁਸ਼ਤੀ ਉਧਰ ਕੁਆੜ ਤੇ ਸ਼ੁਰੂ ਹੋਣ ਚੱਲੀ ਹੈ ਇਹਨਾਂ ਨੌਜਵਾਨਾਂ ਦਰਮਿਆਨ।
ਬਈ ਗਰਾਊਂਡ ਤੋਂ ਬਾਹਰ ਨਾ ਜਾਵੇ, ਨਹੀਂ ਤਾਂ ਭਲਵਾਨ ਦੂਸਰੇ ਨੂੰ ਪੁਆਇੰਟ ਦੇ ਦੇਣਾ। ਨੋਟ ਕਰ ਲਿਓ ਦੋਨੇ ਪਹਿਲਵਾਨ।
ਹਾਂ ਭਾਈ, ਟਰੈਕਟਰ ਵਾਲੀਆਂ ਲਾਈਟਾਂ ਬੰਦ ਕਰ ਦਿਓ, ਬੇਨਤੀ ਹੈ। ਟਰੈਕਟਰ ਵਾਲੀਆਂ ਲਾਈਟਾਂ ਬੰਦ ਕਰ ਦਿਓ, ਬੇਨਤੀ ਹੈ, ਟਰੈਕਟਰ ਵਾਲੀਆਂ ਲਾਈਟਾਂ ਬੰਦ ਕਰ ਦਿਓ।
ਬਈ ਸਟੇਜ ਤੋਂ ਪਰਲੇ ਪਾਸੇ, ਟੈਂਟ ਵਾਲੇ ਪਾਸੇ ਆਉਣਾ ਬੰਦ ਕਰ ਦਈਏ ਮੇਰੇ ਵੀਰੋ।
ਟਰੈਕਟਰ ਵਾਲੀ ਲਾਈਟ ਬੰਦ ਕਰ। ਹਾਂ, ਲਓ ਫਿਰ ਮੈਦਾਨ ਦੇ ਵਿੱਚ ਚੱਲਦੀਆਂ ਹੋਈਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ, ਜਿਹਦਾ ਹਾਰਾਂ ਮੁਕੱਦਰਾਂ ਦੀ ਖੇਡ ਹੈ। ਇਹ ਤਾਂ ਇੱਕੋ ਜਿਹੇ ਹੱਥ ਦੇ ਲਕੀਰਾਂ ਹੁੰਦੀਆਂ, ਓਏ ਕਦੇ ਵੀ ਨਹੀਂ ਡੱਡ ਲਕੀਰਾਂ ਹੁੰਦੀਆਂ। ਜੇ ਹੌਸਲੇ ਦਾ ਛਾਤੀ 'ਚ ਗਰੂਰ ਚਾਹੀਦਾ, ਕਦੇ ਵੀ ਨਿਸ਼ਾਨੇ ਰੇਂਜ ਤੋਂ ਬਾਹਰ ਨਹੀਂ ਹੁੰਦੇ। ਕਿ ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੱਲਿਆ, ਇਹ ਤੁੱਕਿਆਂ ਨਾਲ ਬਣਦੇ ਸਰਦਾਰ ਨਹੀਂ ਹੁੰਦੇ।
ਸਰਦਾਰ ਨਹੀਂ ਹੁੰਦੇ।
ਗਰਾਊਂਡ ਕਿੱਥੇ ਕਰਦੇ
ਸਰਦਾਰ ਸੋਹਣ ਸਿੰਘ ਜੀ, ਸਰਦਾਰ ਸੋਹਣ ਸਿੰਘ ਜੀ ਗੜੀ ਮਾਨ ਸਿੰਘ ਵਾਲੇ ਨੌਂ ਤਰੀਕ ਦੇ ਅਗਲੇ ਮਹੀਨੇ ਸੱਦੇ ਪੱਤਰ ਦਿੰਦੇ ਆ। ਬਹੁਤ ਵੱਡਾ ਧੰਨਵਾਦ ਹੈ। ਹਾਂਜੀ, ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਭੁਪਿੰਦਰ ਅਜਨਾਲੇ ਦੀ ਕੁਸ਼ਤੀ ਦਾ ਕੀ ਰਿਜ਼ਲਟ ਹੈ, ਸਾਨੂੰ ਦੱਸਿਓ। ਆਪਾਂ ਇੱਕ ਵਾਰ ਜ਼ਰੂਰ ਬੋਲ ਦਈਏ ਭਰਾਵਾਂ ਦੇ ਲਈ। ਕੁਸ਼ਤੀ ਬਰੋਬਰ ਦਿੱਤੀ ਗਈ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ।
ਭਾਈ?
ਇਧਰਲੇ ਪਾਸੇ
ਪਲੀਜ਼ ਗਰਾਊਂਡ ਕਲੀਅਰ ਕਰ ਦਿਓ ਗਰਾਊਂਡ, ਗਰਾਊਂਡ ਕਲੀਅਰ ਕਰ ਦਿਓ, ਹੱਥ ਜੋੜ ਕੇ ਬੇਨਤੀ ਹੈ। ਜਿਹੜੇ ਵੀਰ ਗਰਾਊਂਡ 'ਚ ਕਲੀਅਰ ਕਰੋ ਯਾਰ, ਗਰਾਊਂਡ ਗਰਾਊਂਡ ਕਲੀਅਰ ਕਰ ਦਿਓ, ਬੇਨਤੀ ਆ ਪਲੀਜ਼। ਕਰੋ ਜੀ ਕਰੋ, ਗਰਾਊਂਡ ਕਲੀਅਰ ਕਰ ਦਿਓ, ਬੇਨਤੀ ਹੈ।
ਬਹਿ ਜਾਓ, ਬਹਿ ਜਾਓ ਭਾਈ ਯਾਰ, ਬਹਿ ਜਾਓ, ਉਹ ਚੋਟਾਂ ਆਉਣ ਲੱਗ ਪੈਣੀਆਂ।
ਬਹੁਤ ਵੱਡੀਆਂ ਕੁਸ਼ਤੀਆਂ ਦੋ ਚੱਲ ਰਹੀਆਂ ਨੇ। ਉਧਰਲੇ ਪਾਸੇ ਮਹਿੰਦਰ ਪਹਿਲਵਾਨ ਜੀ ਗੈਕਵਾੜ ਦੇ ਨਾਲ ਭੋਲਾ ਬਾਰਨ ਜਿਹੜਾ ਪੁਆਇੰਟ ਵੱਧ ਬਣਾ ਗਿਆ ਮੱਲ ਕੁਸ਼ਤੀ ਦਾ ਜੇਤੂ। ਜਸਵੰਤ ਢੇਸੀ ਕਹਿੰਦਾ ਲਾ ਕੇ ਆਉਗੇ, ਦੇਖੋ ਹੋ ਗਈ ਬੱਲੇ ਬੱਲੇ। ਇਧਰਲੇ ਪਾਸੇ ਜੱਸਾ ਪੱਟੀ ਦੇ ਗਣੇਸ਼ ਜਗਤਾਪ, ਦੁਨੀਆ ਦੇ ਵੱਡੇ ਮੱਲ।
ਵਾਹ
ਇਧਰਲੇ ਪਾਸੇ ਕੁਸ਼ਤੀ ਪੁਆਇੰਟ ਦੇ ਆਧਾਰ ਤੇ ਚੱਲੇ। ਗੁਰਦੀਪ ਜੀ ਦੱਸਿਓ ਕਿੰਨੇ ਮਿੰਟ ਬਾਕੀ ਰਹਿ ਗਏ ਚੱਲਦੀ ਕੁਸ਼ਤੀ ਦੇ?
ਆ ਵੀਰ ਨਹੀਂ ਉਹ ਰਿਸ਼ਤਾ ਰਾਜੂ ਭਰਾ ਵੱਡੇ ਮਾਨ ਬੋਦੇ ਕਰਦਾ ਇਹਨਾਂ ਬੋਲਾਂ ਲਈ। ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਕਹਿੰਦਾ ਕਿ ਗਰੀਬ ਇਹਨਾਂ ਦੇ ਬੁਰੇ ਸਮੇਂ ਤੇ ਆਏ ਫਾਇਦਾ ਕੀ ਹੈ ਦੁਨੀਆ ਤੇ ਆਏ ਦਾ ਕਿ ਨਾ ਲਾਈ, ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ, ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਉਹ ਤਾਂ ਜਾ ਕੇ ਦੁਨੀਆ ਸਲਾਮਾ ਕਰਦੀ।
ਆਹ ਸਲਾਮਾ ਕਰਦੀ, ਆਹ ਸਲਾਮਾ ਕਰਦੀ। ਇਧਰ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਸਿੱਖ ਸਰਦਾਰ ਗੱਭਰੂ ਦੇ ਨਾਲ ਕਹਿੰਦੇ ਗਣੇਸ਼ ਜਗਤਾਪ ਮਹਾਰਾਸ਼ਟਰ ਖਾੜਾ ਆਲਮਗੀਰ ਹੈ। ਇਧਰਲੇ ਪਾਸੇ ਭੋਲਾ ਮਾਰਨ ਨਾਲ ਮਹਿੰਦਰ ਪਹਿਲਵਾਨ ਜੀ।
ਬੱਲੇ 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 ਬੱਲੇ,
ਸਾਰੀ ਜ਼ੋਰ
ਅਖਾੜੇ ਵਿੱਚ ਕੋਈ ਨਾ ਆਓ, ਬਾਕੀ ਸਾਡੇ ਸਰ। ਭਾਈ ਬੇਨਤੀ ਮੁਲਾਜ਼ਮ ਨੂੰ, ਭਾਈ ਨਾ ਆਓ ਅੱਗੇ ਯਾਰ। ਭਾਈ ਪਲੀਜ਼ ਧਿਆਨ ਦਿਓ ਪਲੀਜ਼, ਜਿਹੜੇ ਵੀ ਅੱਗੇ ਨੂੰ ਆਉਂਦੇ ਆ ਪਲੀਜ਼ ਨਾ ਆਓ।
ਇਹਨੂੰ ਪਿੱਛੇ ਕਰਦੇ ਯਾਰ, ਇਹਨੂੰ ਜਾ ਕੇ ਜਾ
ਵਾਹ ਵਾਹ, ਲਓ ਚੱਲਦੀ ਹੋਈ ਥੋੜਾ ਘੁੰਮ ਕੇ
ਪਿੱਛੇ ਲਾ ਵੀਰੇ, ਵੀਰੇ ਆਈ ਪਿੱਛੇ, ਵੀਰੇ ਆਈ ਮੜਾ ਪਿੱਛੇ ਆਈ ਵੀਰੇ, ਪਿੱਛੇ ਆ ਜਾ ਵੀਰੇ, ਪਿੱਛੇ ਆ ਜਾ ਵੀਰੇ, ਆ ਜਾ ਵੀਰੇ।
ਵਾਹ, ਆਈ ਘੁੰਮ ਕੇ ਘੁੰਮ ਕੇ ਘੁੰਮ ਕੇ ਘੁੰਮ ਕੇ ਘੁੰਮ ਕੇ।
ਸਰਦਾਰ ਅਵਤਾਰ ਸਿੰਘ ਜੀ ਭੋਲਾ ਖਹਿਰਾ ਭੱਟੀਆਂ ਫਿਲੌਰ ਵਾਲੇ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਆ। ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖ ਰਿਹਾ। ਪਰ ਇੱਧਰ ਪਾਸੇ ਵੱਡੀ ਕੁਸ਼ਤੀ ਤਾਂ ਦੁਨੀਆ ਦੇ ਨਾਮੀ ਮੱਲ ਭਿੜ ਰਹੇ ਆ। ਲਓ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਇੱਕ ਪਾਸੇ ਭੋਲਾ ਮਾਰਨ ਤੇ ਮਹਿੰਦਰ ਪਹਿਲਵਾਨ ਦੀ ਗੈਕਵਾੜ ਆ, ਇਧਰਲੇ ਪਾਸੇ ਜੱਸਾ ਪਹਿਲਵਾਨ ਦੀ ਪੱਟੀ ਪਰ ਥੋੜੇ ਪਾਸੇ ਕਹਿੰਦੇ ਗਣੇਸ਼ ਸਾਹਿਬ ਹੈ।
ਵਾਹ ਬਈ ਵਾਹ, ਲੱਗਿਆ ਹੋਇਆ ਜ਼ੋਰ ਪੂਰਾ ਆ, ਜ਼ੋਰ ਪੂਰਾ ਲੱਗਿਆ ਹੋਇਆ, ਜਾਨ ਪੂਰੀ ਲੱਗੀ ਹੋਈ ਹੈ। ਉਧਰ ਪੁਆਇੰਟ ਤੇ ਕੁਸ਼ਤੀ ਚੱਲਦੀ ਹੈ। ਪੁਆਇੰਟ ਮੇਰੇ ਕਾ ਹਾਲੇ ਤੱਕ ਨਹੀਂ ਬਣਿਆ ਮਹਿੰਦਰ ਤੇ ਭੋਲੇ ਦੇ ਵਿੱਚੋਂ, ਹਾਲੇ ਤੱਕ ਪੁਆਇੰਟ ਨਹੀਂ ਬਣਿਆ। ਪਰ ਇਧਰ ਧੌਣ ਤੇ ਗੋਡਾ ਤੇ ਉੱਪਰਲੇ ਪਾਸੇ ਜੱਸਾ ਪਹਿਲਵਾਨ ਪੱਟੀ ਹੈ, ਹੇਠਲੇ ਪਾਸੇ ਆ ਗਣੇਸ਼ ਜਗਤਾਪ ਹੈ। ਬਈ ਸਾਰੇ ਵੀਰ ਪਲੀਜ਼ ਬੈਠ ਕੇ ਬੇਨਤੀ ਹੈ।
ਸਿਰਾ ਕਰਾ ਗਿਆ, ਮਾਰਦੇ ਤਾੜੀ ਜੋਰਦਾਰ। ਵੱਡੀ ਕੁਸ਼ਤੀ ਦਾ ਜੇਤੂ।